ਫਗਵਾੜਾ ਨਜ਼ਦੀਕ ਪਿੰਡ ਨਸੀਰਾਬਾਦ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਮੂਹ ਨਗਰ ਵਾਸੀਆਂ ਦੇ ਸਹਿਯੋਗ ਨਾਲ ਹੋਲਾ ਮਹੱਲੇ ਨੂੰ ਸਮਰਪਿਤ ਲੰਗਰ ਲਗਾਉਣ ਲਈ ਸ਼੍ਰੀ ਅਨੰਦਪੁਰ ਸਾਹਿਬ ਲਈ ਸਿੰਘ ਸਭਾ ਗੁਰਦੁਆਰਾ ਸਾਹਿਬ ਦੇ ਨੌਜਵਾਨਾਂ ਦਾ ਜੱਥਾ ਰਵਾਨਾ ਹੋਇਆ। ਰਵਾਨਾ ਹੋਣ ਤੋਂ ਪਹਿਲਾਂ ਸਰਬੱਤ ਦੇ ਭਲੇ ਦੀ ਅਰਦਾਸ ਵੀ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਾਬਕਾ ਸਰਪੰਚ ਅਵਤਾਰ ਸਿੰਘ ਸੈਣੀ ਨੇ ਦੱਸਿਆ ਕਿ ਸ਼੍ਰੀ ਅਨੰਦਪੁਰ ਸਾਹਿਬ ਹੋਲਾ ਮਹੱਲੇ ਜਾ ਰਹੀ ਸੰਗਤਾਂ ਲਈ ਪਿੰਡ ਨਸੀਰਾਬਾਦ ਦੇ ਵਾਸੀਆਂ ਵੱਲੋਂ ਪ੍ਰਵਾਸੀ ਭਾਰਤੀਆਂ ਦੇ ਸਹਿਯੋਗ ਨਾਲ ਗਿਆਰ੍ਹਵਾਂ ਲੰਗਰ ਲਗਾਉਣ ਲਈ ਨੌਜਵਾਨ ਟਰੈਕਟਰ ਟਰੈਲੀਆਂ ਦੇ ਨਾਲ ਰਵਾਨਾ ਹੋਏ। ਉਨ੍ਹਾਂ ਕਿਹਾ ਕਿ ਇਸ ਹੋਲਾ ਮਹੱਲਾ ਨੂੰ ਲੈ ਕੇ ਨੌਜਵਾਨਾਂ 'ਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਸੀ।
ਅੱਜ ਨਗਰ ਪਿੰਡ ਨਸੀਰਾਬਾਦ, ਤਹਿਸੀਲ ਫਗਵਾੜਾ, ਜ਼ਿਲ੍ਹਾ ਕਪੂਰਥਲਾ ਤੋਂ ਹੋਲਾ ਮਹੱਲਾ ਦੇ ਸੰਬੰਧ ਵਿੱਚ ਜੋ ਲੰਗਰ ਦੀਆਂ ਤਿਆਰੀਆਂ ਬਹੁਤ ਦਿਨਾਂ ਤੋਂ ਚੱਲ ਰਹੀਆਂ ਸਨ, ਅੱਜ ਟਰਾਲੀਆਂ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਹੋਲਾ ਮਹੱਲਾ ਤੇ ਜਾਣ ਲਈ ਬਿਲਕੁਲ ਤਿਆਰੀ ਹੈ। ਬਹੁਤ ਹੀ ਨੌਜਵਾਨਾਂ ਦੇ ਵਿੱਚ ਉਤਸ਼ਾਹ ਹੈ, ਬਹੁਤ ਹੀ ਖੁਸ਼ੀਆਂ ਭਰਾਏ ਸਮੇਂ ਦੇ ਲਈ ਸਭ ਨੌਜਵਾਨ ਜਾਣ ਲਈ ਤਿਆਰ ਹਨ ਤੇ ਇਹ ਗਿਆਰ੍ਹਵਾਂ ਸਾਡੇ ਨਗਰ ਵੱਲੋਂ ਲੰਗਰ ਲਾਉਣ ਲਈ ਸੰਗਤਾਂ ਜਾਣ ਲਈ ਤਿਆਰ ਹਨ। ਅਸੀਂ ਸਾਰੀ ਹੀ ਮਨੁੱਖਤਾ ਲਈ ਅਰਦਾਸ ਕਰਦੇ ਹਾਂ ਕਿ ਹੋਲਾ ਮਹੱਲਾ ਬਿਲਕੁਲ ਸ਼ਾਂਤਮਈ ਦੇ ਨਾਲ ਇਹ ਲੰਗਰ ਜੋ ਹੈ ਨੇਪਰੇ ਚੜ੍ਹੇ। ਹੋਲਾ ਮਹੱਲੇ ਦਾ ਜੋ ਸਮਾਗਮ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਇਹ ਚਲਾਈ ਹੋਈ ਮਰਿਆਦਾ ਬਿਲਕੁਲ ਸ਼ਾਂਤਮਈ ਢੰਗ ਦੇ ਨਾਲ ਸਾਰੀ ਹੀ ਸਿੱਖ ਕੌਮ ਨੂੰ ਇਸ ਦੀ ਬਹੁਤ ਬਹੁਤ ਵਧਾਈ, ਸਾਡੇ ਨੌਜਵਾਨਾਂ ਨੂੰ ਬਹੁਤ ਬਹੁਤ ਇਸ ਦੀ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਧਰ ਹਰਦੀਪ ਸਿੰਘ ਨੇ ਦੱਸਿਆ ਕਿ ਪਿੰਡ ਨਸੀਰਾਬਾਦ ਤੋਂ ਰੋਜ਼ਾਨਾ ਹੀ ਸਵੇਰੇ ਛੇ ਵਜੇ ਬੱਸ ਸੰਗਤਾਂ ਨੂੰ ਲੈ ਕੇ ਜਾਇਆ ਕਰੇਗੀ ਤੇ ਸ਼ਾਮ ਨੂੰ ਉਹੀ ਬੱਸ ਪਿੰਡ ਵਾਪਸ ਆਇਆ ਕਰੇਗੀ। ਉਹਨਾਂ ਨਾਲ ਹੀ ਲੰਗਰ ਵਿੱਚ ਸਹਿਯੋਗ ਕਰਨ ਵਾਲੀਆਂ ਸੰਗਤਾਂ ਦਾ ਧੰਨਵਾਦ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਪਿੰਡ ਨਸੀਰਾਬਾਦ ਤੋਂ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ, ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ, ਹੋਰ ਵੀ ਜਿੰਨੀ ਸੰਗਤ ਆਸੇ-ਪਾਸੇ ਉਹ ਸੇਵਾ ਕਰਦੀ ਆ, ਉਹਨਾਂ ਦੇ ਸਹਿਯੋਗ ਦੇ ਨਾਲ ਜੋ ਗਿਆਰ੍ਹਵਾਂ ਨਸੀਰਾਬਾਦ ਦੀ ਸੰਗਤ ਵੱਲੋਂ ਲੰਗਰ ਲਾਇਆ ਜਾ ਰਿਹਾ ਅਨੰਦਪੁਰ ਸਾਹਿਬ ਵਿਖੇ, ਉਹਦੇ ਵਿੱਚ ਮੈਂ ਇਹੀ ਸ- ਸਾਰਿਆਂ ਨੂੰ ਸੇਵਾ, ਜਿੰਨੇ ਵੀਰ ਜਾ ਰਹੇ ਆ, ਬੜੀ ਸ਼ਾਂਤੀਪੂਰਵਕ ਉੱਥੇ ਸੇਵਾ ਕਰਨੀ ਆ, ਕੋਈ ਹੁੱਲੜਬਾਜ਼ੀ ਨਹੀਂ ਕਰਨੀ। ਟਰੈਕਟਰਾਂ 'ਤੇ ਵੀ ਆਰਾਮ ਨਾਲ ਜਾਣਾ, ਟਰੈਕਟਰਾਂ 'ਤੇ ਵੀ ਸ਼ਬਦ ਲਾ ਕੇ ਜਾਣਾ, ਨਾ ਕਿ ਗਾਣੇ ਲਾਉਣੇ ਆ। ਇਸ ਕਰਕੇ ਸਾਰਿਆਂ ਨੂੰ ਇਹ ਬੇਨਤੀ ਆ ਕਿ ਬੜੀ ਨਿਮਰਤਾ ਨਾਲ, ਕਿ ਗੁਰੂ ਘਰ ਜਾਣਾ ਨਿਮਰਤਾ ਨਾਲ ਜਾਣਾ ਚਾਹੀਦਾ ਆ। ਤੇ ਐਨ ਆਰ I ਵੀਰਾਂ ਦਾ ਵੀ ਬਹੁਤ ਧੰਨਵਾਦ ਜਿਹੜੇ ਵਿੱਚ ਹਿੱਸਾ ਪਾਉਂਦੇ ਆ, ਸਾਰੀ ਸੰਗਤ ਦਾ ਬਹੁਤ ਧੰਨਵਾਦ। ਇਸ ਕਰਕੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।